ਆਪਾਂ ਟਰੈਵਲ ਕਰਨ ਲੱਗੇ ਆ ਪੰਜਾਬ ਤੋਂ ਸਪੀਤੀ ਵੈਲੀ। ਤੇ ਆਪਾਂ ਪਹੁੰਚ ਗਏ ਸੀਗੇ ਮਨਾਲੀ, ਤੇ ਮਨਾਲੀ ਤੋਂ ਅੱਗੇ ਜਾਵਾਂਗੇ ਆਪਾਂ ਸਪੀਤੀ। ਇਹ ਲੱਛਣ ਕਰੀ ਜਾਂਦਾ ਪਿਆ ਬ్రో। ਭਾਈ ਸੌਂਦੇ ਸਿੱਧੂ ਮੂਸੇ ਵਾਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜੀਤ ਸਿੰਘ ਹੈ, ਆਪਣਾ ਪਹਿਲਾ vlog ਆ। ਤੇ ਆਪਾਂ ਟਰੈਵਲ ਕਰਨ ਲੱਗੇ ਆ ਪੰਜਾਬ ਤੋਂ ਸਪੀਤੀ ਵੈਲੀ। ਤੇ ਅਸੀਂ ਦੋ ਜਾਣੇ ਆ, ਅਸੀਂ ਬਾਈਕ ਤੇ ਜਾਣਾ। ਅੱਗੇ ਆਪਾਂ ਪੈਕਿੰਗ ਕਰਦੇ ਆ। ਮੈਂ ਆਪਣੇ ਫਰੈਂਡ ਦੇ ਘਰ ਜਾਣਾ ਵਾ, ਤੁਹਾਨੂੰ ਦਿਖਾਉਣਾ ਮੈਂ ਕਿਹੜੀ ਬਾਈਕ ਤੇ ਜਾਣਾ ਵਾ, ਸਾਰਾ ਕੁਝ ਤੁਹਾਨੂੰ ਦਿਖਾਉਣਾ, ਕੀ ਕੀ ਨਾਲ ਲੈ ਕੇ ਜਾਣਾ ਵਾ, ਹਨਾ। ਤੇ ਬਾਕੀ ਘੁੰਮਣ ਤਾਂ ਅਸੀਂ ਪਹਿਲਾਂ ਵੀ ਜਾਂਦੇ ਰਹਿੰਦੇ, ਪਰ vlog ਨਹੀਂ ਕਦੇ ਬਣਾਇਆ, ਮੇਰੀ ਪਹਿਲਾ vlog ਆ। ਤੁਸੀਂ ਸਾਰਿਆਂ ਨੇ ਸਪੋਰਟ ਕਰਨਾ ਵਾ। ਤੇ ਆਜੋ ਆਪਾਂ ਉਹਨਾਂ ਦੇ ਅੱਗੇ ਘਰੇ ਮਿਲਦੇ ਆ। ਤੇ ਆਹ ਵਿੱਚ ਖੜਾ ਮੇਰਾ ਦੋਸਤ, ਇਹਦੇ ਨਾਲ ਆਪਾਂ ਜਾਣਾ ਵਾ। ਇਹ ਬੈਗ ਲੈ ਕੇ ਆਇਆ ਵਾ 1500 ਦਾ ਕਹਿੰਦਾ। ਆਹ ਸਾਡਾ ਮੋਟਰਸਾਈਕਲ ਆ ਜਿੱਥੇ ਅਸੀਂ ਜਾਣਾ ਵਾ। ਆਹ ਅਸੀਂ ਨਵਾਂ ਬਣਵਾਇਆ ਸੀਗਾ ਤੇ ਆਪਣਾ ਇੱਥੇ ਬੈਗ ਬੂਗ ਟੰਗਣ ਨੂੰ ਸਾਰਾ ਇੱਥੇ ਕੈਰੀ ਹੋ ਜਾਂਦਾ ਵਾ, ਜਿਵੇਂ ਇਹਨਾਂ ਦੇ ਵਿੱਚ ਇੱਥੇ ਬੈਗ ਰੱਖੇ ਜਾਣਗੇ। ਪਿਛਲੇ ਵਾਰੀ ਇੱਥੇ ਹੀ ਗਏ ਸੀਗੇ, ਸਾਡੇ ਕੋਲ ਸਮਾਨ ਰੱਖਣ ਨੂੰ ਜਗ੍ਹਾ ਨਹੀਂ ਸੀਗੀ। ਤੇ ਬਾਕੀ ਆ ਬਹੁਤ ਹਾਰਡ ਸੀਟਾਂ ਵਾ ਤੇ ਬੈਠਿਆ ਵੀ ਨਹੀਂ ਜਾਂਦਾ। ਇੱਥੇ ਅਸੀਂ ਸੋਚਿਆ ਕਿ ਕੋਈ ਕੰਬਲ ਕੁੰਬਲ ਰੱਖਾਂਗੇ।
20,000 ਰੁਪਇਆ ਮਿਲਦਾ ਹੋਵੇ ਤਾਂ ਵੇਚਦਾ ਇਹਨੂੰ?
ਇਹਨੂੰ?
ਹਾਂ, 27-28 ਹਜ਼ਾਰ ਇਹਦਾ ਮਿਲਦਾ ਵਾ।
ਬ్రో, ਆ ਜੇ ਕਿਸੇ ਨੇ ਲੈਣਾ ਤਾਂ ਦੱਸ ਦਿਓ, 27-28 ਹਜ਼ਾਰ ਦਾ ਇਹ ਬੰਦਾ ਵੇਚਦਾ ਸਾਡਾ। ਹੁਣ ਅਸੀਂ ਚੱਲੇ ਆ ਸਾਡੇ ਘਰੇ, ਹੁਣ ਅਸੀਂ ਚੱਲੇ ਸਾਡੇ ਘਰੇ ਪੈਕਿੰਗ ਕਰਨ। ਐਡਾ ਵੱਡਾ ਬੈਗ ਨਾਲ ਲੈ ਕੇ ਚੱਲੇ ਆ, ਸਾਰੀ ਪੈਕਿੰਗ ਕਰਨ। ਬਈ ਇਹ ਬੰਦਾ ਪ੍ਰੇਮ ਢਿੱਲੋਂ, ਸਾਡਾ ਛੱਕਾ ਯਾਰ। ਇਹਨੂੰ ਮੈਂ ਪੈਕਿੰਗ ਕਰਨ ਨੂੰ ਬੁਲਾਇਆ, ਇਹ ਲੱਛਣ ਕਰੀ ਜਾਂਦਾ ਪਿਆ, ਇਹ ਲੱਛਣ ਕਰੀ ਜਾਂਦਾ ਪਿਆ ਬ్రో। ਲੈ, ये लक्षण कर रहा है ये। इसको पैकिंग करने को बुलाया था मैंने।
ਕੈਪਰੀਆਂ ਵੀ ਚੱਕ ਲਾ, ਦੋ ਕੈਪਰੀਆਂ ਚੱਕ ਲਾ ਦੀਆਂ, ਦੋ ਪੈਂਟਾਂ ਲੈ ਲਾ ਦੀਆਂ, ਦੋ ਪੈਂਟਾਂ ਬਹੁਤ ਆ। ਆਹ ਲੋਅਰ ਲੈ ਲਾ ਬਸ।
ਇਹਦਾ ਬੈਗ ਚੱਕ ਲਿਆਂਦਾ ਮਿੱਤਰੋ ਆਪਾਂ ਆਪਦੇ ਘਰੇ।
ਹੈਂ?
ਆਹ ਲੱਛਣ ਵੇਖੋ ਬਾਈ, ਇਹਨੇ ਮੇਰੀ ਫੋਟੋ ਵੀ ਨਾਲ ਖਿੱਚ ਲਈ, ਮੇਰੀ ਫੋਟੋ ਵੀ ਇਹਨੇ ਨਾਲ ਖਿੱਚ ਲਈ ਬਾਈ, ਗਲਤ ਆ।
ਸੈੱਟ ਲਾਏ ਇਹਦੇ।
ਠੀਕ ਆ ਹੁਣ।
ਹਾਂ, ਠੀਕ।
ਇੱਕ ਆਹ ਹੋ ਗਈ ਪੈਂਟ ਤੇ ਤਿੰਨ ਲੋਅਰਾਂ ਹੋ ਗਈਆਂ, ਇੱਕ ਮੋਟੀ ਸ਼ਰਟ ਹੋ ਗਈ, ਇੱਕ ਉਹ ਹੋ ਗਈ, ਦੋ ਫਲੱਫੀ ਹੈਗੇ ਆਪਣੇ ਕੋਲੇ।
ਦੇਖੋ, ਮੈਂ ਬੰਦ ਕਰਤੀ ਯਾਰ ਇਹਦੀ। ਕੰਮ ਕਰਦਾ।
15-20 ਕੱਪ ਚਾਹ ਦੇ। ਭਾਂਡਾ ਹਲਕਾ ਚਾਹੀਦਾ, ਇਹ ਨਾ ਹੋਵੇ ਕਿ ਭਾਂਡਾ ਹੀ ਤੁਸੀਂ 10 ਕਿਲੋ ਦਾ ਚਾੜ੍ਹ ਦਿਓ।
ਅੱਛਾ, ਇੱਧਰੋਂ ਗੈਸ ਘੱਟ ਵੱਧ ਕਰਨਾ ਹੋ ਗਿਆ ਇਹਦਾ, ਹਨਾ? ਓਕੇ।
ਬਾਹਲੀ ਨਾ ਕਰੋ ਜੀ ਪਟਾਕਾ।
ਹਾਂ ਠੀਕ।
ਵਾ ਕਰਦਾ ਹੀ ਵਾਲਾ ਕਰ ਆਉਣਾ ਕਰੋ। ਓਕੇ ਕਰ ਦੋ ਇਹਨੂੰ, ਡਨ ਕਰ ਦੋ।
ਇੱਕ ਹੋਰ ਲੜਾ ਫਿਰ ਇਹਦਾ।
ਇੱਕ ਕੈਨ ਹੋਰ ਦੇ ਦਿਓ ਜੀ ਸਾਨੂੰ। ਸਾਡੀ ਪੈਕਿੰਗ ਹੋ ਗਈ ਡਨ, ਸਾਡੀ ਗੱਡੀ ਵੀ ਰੈਡੀ ਆ।
ਉਹ ਨਿਆਰੇ ਹੀ ਬੜਾ ਉਹ ਆਇਆ ਚਲਾ ਕੇ।
ਹੈਂ ਆ ਬੈਗ ਨਾਲ ਪਿਛਲੇ ਬੰਦੇ ਨੂੰ ਬਹੁਤ ਕੰਫਰਟੇਬਲ ਆ। ਇਹ ਅਸੀਂ ਦਿਮਾਗ ਲਾ ਕੇ ਆ ਬਣਵਾਇਆ ਸਿਸਟਮ ਜਿਹਾ ਇਹਦਾ।
ਇਹ ਕੋਟ ਆਪਦਾ ਹੱਥ ਫੜ ਕੇ ਫੋਟੋ ਖਿੱਚਣੇ ਫੜ।
ਲਓ ਜੀ, ਹੁਣ ਅਸੀਂ ਘਰੋਂ ਨਿਕਲ ਚੁੱਕੇ ਆ। ਸਵੇਰ ਦਾ ਟਾਈਮ ਆ, 6 ਵਜੇ ਆ।
ਹਾਂ
ਇਹ ਦਿਖਾਉਂਦੇ ਪਏ ਅਸੀਂ ਚੈਨ, ਸਾਡੀ ਹੋ ਗਈ ਚੈਨ ਢਿੱਲੀ। ਮੌਸਮ ਬਹੁਤ ਘੈਂਟ ਆ ਇੱਥੋਂ ਦਾ, ਸਿਰਾ ਹੋਇਆ ਪਿਆ ਵਾ। ਤੇ ਆਪਾਂ ਕੀਰਤਪੁਰ ਕੋਲੇ ਆ। ਬਾਕੀ ਮੀਂਹ ਹੈ ਨਹੀਂਗਾ ਇੱਥੇ, ਜਿੱਦਾਂ ਜਮਾਂ ਹੀ ਧੁੱਪ ਨਿਕਲੀ ਸੀਗੀ ਮਾੜੀ ਜੀ, ਪਿੱਛੇ ਬਹੁਤ ਮੀਂਹ ਸੀ ਲੁਧਿਆਣੇ ਤੱਕ। ਤੇ ਬਾਕੀ ਅੱਗੇ ਮਿਲਦੇ ਆ ਆਪਾਂ, ਤੁਹਾਨੂੰ ਸਾਰਾ ਦਿਖਾਉਂਦੇ ਆ। ਮਨਾਲੀ ਵਾਲੇ ਰਾਹ ਆ ਚੁੱਕੇ ਆ ਜੀ, ਹੁਣ ਅੱਗੇ ਆਪਾਂ ਜਾਈ ਜਾਂਦੇ ਆ। ਬੱਸ ਸਟੈਂਡ ਆ ਗਈ ਆਪਣੀ। ਲੋਕੇਸ਼ਨ ਬਹੁਤ ਘੈਂਟ ਆ, ਲੋਕੇਸ਼ਨ ਬਾਹਲੀ ਐਂਡ ਆ। ਮਨਾਲੀ ਦੇ ਰਾਹ ਵਿੱਚ ਆ ਇਹ। ਬਾਈ ਵੀ ਬਹੁਤ ਚੰਗੇ ਆ ਸਾਰੇ ਜਾਣੇ। ਆਪਾਂ ਮਿਲਦੇ ਆ ਅੱਗੇ। ਬਾਈ ਸੌਂਦੇ ਸਿੱਧੂ ਮੂਸੇ ਵਾਲਾ, ਸਿੱਧੂ ਮੂਸੇ ਵਾਲਾ ਸੌਂਦੇ ਬਾਈ। ਬਈ ਅਸੀਂ ਬਣਾਉਣ ਲੱਗੇ ਆ ਮੈਗੀ।
ਜਲਦੀ ਬਣਾ ਲਓ, ਉਧਰੋਂ ਸਿਲੰਡਰ ਖਤਮ ਹੋ
ਮੈਗੀ ਬਣਾ ਕੇ ਅੱਗੇ ਚੱਲਦੇ ਆ। ਇੱਥੇ ਸਾਨੂੰ ਭੁੱਖ ਜੀ ਲੱਗ ਗਈ ਸੀਗੀ ਤੇ ਵਿਊ ਬਹੁਤ ਘੈਂਟ ਹੈ ਤੇ ਤੁਹਾਨੂੰ ਦਿਖਾਉਣਾ ਮੈਂ। ਵਿਊ ਬਹੁਤ ਸੋਹਣਾ ਆ ਰਿਹਾ ਯਾਰ ਇੱਥੋਂ ਦਾ। ਹਾਂਜੀ ਬਾਬਿਓ, ਅਸੀਂ ਆ ਰੂਮ ਵਿੱਚ ਆ ਗਏ ਸੀਗੇ, ਰੂਮ ਮਿਲ ਗਿਆ ਸੀਗਾ। ਮੈਂ ਲੇਟ ਹੋ ਗਿਆ, ਮੇਰਾ ਫੋਨ ਬੰਦ ਹੋ ਗਿਆ ਸੀਗਾ ਤਾਂ ਕਰਕੇ। ਤੇ ਬਾਕੀ ਦੇਖਦੇ ਆ ਅੱਗੇ, ਤੁਹਾਨੂੰ ਬਾਹਰ ਦਿਖਾਉਂਦੇ ਆ। ਕੰਮ ਰੂਮ ਬਹੁਤ ਘੈਂਟ ਮਿਲਿਆ ਸਾਨੂੰ 600 ਰੁਪਏ ਵਿੱਚ।
ਆਹ ਫੜ ਚਾਬੀ।
ਤੇ ਆਪਾਂ ਉੱਥੇ ਰੂਮ ਵਿੱਚ ਲੇਟ ਹੋ ਗਏ ਸੀਗੇ ਤੇ ਜਿਹਦੇ ਕਰਕੇ ਆਪਣਾ ਮਤਲਬ ਕਿ ਟਾਈਮ ਨਹੀਂ ਲੱਗਿਆ। ਮੈਂ ਇੱਕ ਮੇਰੇ ਫੋਨ ਦੀ ਬੈਟਰੀ ਬਹੁਤ ਲੋ ਸੀਗੀ ਤੇ ਅੱਗੇ ਮੈਂ ਤੁਹਾਨੂੰ ਕੋਈ ਅਪਡੇਟ ਦੇ ਨਹੀਂ ਸਕਿਆ। ਤੇ ਆਪਾਂ ਪਹੁੰਚ ਗਏ ਸੀਗੇ ਮਨਾਲੀ ਤੇ ਮਨਾਲੀ ਤੋਂ ਅੱਗੇ ਜਾਵਾਂਗੇ ਆਪਾਂ ਸਪੀਤੀ। ਤੇ ਹੁਣ ਆਪਾਂ ਇੱਥੇ ਆਏ ਸੀਗੇ ਰੈਸਟ ਰੁਸਟ ਕਰਕੇ ਮਨਾਲੀ ਮਾਲ ਰੋਡ ਘੁੰਮਣ, ਤੇ ਬੜਾ ਸੋਹਣਾ ਹੁਣ ਲੱਗ ਰਿਹਾ। ਬਾਕੀ ਕਰਾਊਡ ਹੈ ਨਹੀਂ, ਮੀਂਹ ਦਾ ਮੌਸਮ ਕਰਕੇ ਥੋੜ੍ਹਾ ਜਿਹਾ ਕਰਾਊਡ ਇੱਥੇ ਘਟਿਆ ਹੋਇਆ ਵਾ। ਥੋੜ੍ਹਾ ਕੋਈ ਟਾਵਾਂ ਟੱਲਾ ਹੀ ਬੰਦਾ ਤੁਰਿਆ ਫਿਰਦਾ ਇੱਥੇ। ਹਾਂਜੀ ਬਾਬਿਓ, ਆਪਾਂ ਇੱਥੋਂ ਲੱਗੇ ਹਾਂ ਚੈੱਕ ਆਊਟ ਕਰਨ ਤੇ ਆਪਾਂ ਹੁਣ ਚੱਲੇ ਹਾਂ ਸਪੀਤੀ। ਸਪੀਤੀ ਹੁਣ ਇੱਥੇ ਮੀਂਹ ਪਿਆ ਸੀ ਰਾਤ ਨੂੰ, ਹੁਣ ਤਾਂ ਵੈਸੇ ਹੈ ਨਹੀਂ, ਮੌਸਮ ਕਲੀਅਰ ਆ। ਮੌਸਮ ਓਕੇ ਆ, ਆਪਾਂ ਅੱਗੇ ਚੱਲਦੇ ਆਂ ਜੀ ਰੂਮ ਛੱਡ ਕੇ, ਤੇ ਸਾਰਾ ਸਮਾਨ ਪੈਕ ਕਰ ਲਿਆ ਵਾ A to Z। ਤੇ ਮਿਲਦੇ ਹਾਂ ਅੱਗੇ ਆਪਾਂ। ਹਾਂਜੀ, ਆਹ ਹੋਟਲ ਸੀਗਾ ਜੀ ਆਪਣਾ ਜਿੱਥੇ ਆਪਾਂ ਰੁਕੇ ਸੀਗੇ, ਤੇ ਇੱਥੇ ਆਪਾਂ ਨੂੰ 600 ਵਿੱਚ ਰੂਮ ਮਿਲ ਗਿਆ ਜੀ ਸਾਰਾ। ਤੇ ਇਹ ਮਨਾਲੀ ਤੋਂ ਆਪਣਾ ਮਗਰ ਰਹਿ ਜਾਂਦਾ ਥੋੜ੍ਹਾ ਜਿਹਾ ਕਿਲੋਮੀਟਰ, ਵੈਸੇ ਤਾਂ ਅੱਗੇ ਨਾਲ ਹੀ ਆ, ਅਸੀਂ ਰਾਤ ਗਏ ਸੀਗੇ। ਤੇ ਬਾਕੀ ਮੀਂਹ ਨਹੀਂ ਪੈਂਦਾ ਗਾ ਇੱਥੇ, ਬੂਰ ਜੀ ਉੱਦਾਂ ਹੀ ਬੱਦਲਾਂ ਦੀ ਉੱਡੀ ਫਿਰਦੀ ਆ। ਤੇ ਬਾਕੀ ਮੌਸਮ ਘੈਂਟ ਆ, ਦੇਖੋ। ਇੱਧਰ ਪਰਲੀ ਸਾਈਡ ਇਹਦੇ ਉਹ ਵਗਦੀ ਆ ਇੱਕ ਨਦੀ, ਉਹਦੀ ਸ਼ੋਰ ਜਿਹਾ ਆਉਂਦਾ ਹੈ ਸਾਰਾ ਵਿੱਚ।